ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ।
ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ।
ਗੁਰੂ ਸਾਹਿਬਾਨਾਂ ਦੇ ਜਿੱਥੇ ਜਿੱਥੇ ਵੀ ਚਰਨ ਪਏ, ਗੁਰਸਿੱਖਾਂ ਦੇ ਮਨ ਦੇ ਵਿੱਚ ਇਹੀ ਇੱਛਾ ਰਹੀ ਕਿ ਉਹਨਾਂ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣ, ਉਹਨਾਂ ਗੁਰਧਾਮਾਂ ਦੀ ਧੂੜ ਆਪਣੇ ਮਸਤਕ ਨੂੰ ਲਗਾਈ ਜਾਵੇ। ਸੋ ਅੱਜ ਜਿਸ ਸਥਾਨ ਤੇ ਪਹੁੰਚੇ ਹਾਂ, ਇਸ ਪਵਿੱਤਰ ਜਗ੍ਹਾ ਨੂੰ ਚਰਨ ਛੋਹ ਪ੍ਰਾਪਤ ਹੈ ਦਸਵੇਂ ਪਾਤਸ਼ਾਹ ਸ੍ਰੀ Guru Gobind Singh ਸਾਹਿਬ ਜੀ ਦੀ। ਪਟਨਾ ਸਾਹਿਬ ਤੋਂ ਭੰਗਾਣੀ ਦੇ ਯੁੱਧ ਦੀ ਫਤਿਹ ਤੋਂ ਬਾਅਦ ਜਦੋਂ Guru Gobind Singh ਜੀ ਅਨੰਦਪੁਰ ਸਾਹਿਬ ਨੂੰ ਜਾ ਰਹੇ ਸਨ ਤਾਂ ਇਸ ਜਗ੍ਹਾ ਤੇ ਰੁਕੇ। ਭਾਈ ਮੱਖਣ ਸ਼ਾਹ ਲੁਬਾਣਾ ਦੇ ਵੰਸ਼ਜ ਕਹਿ ਸਕਦੇ ਹਾਂ ਭਾਈ ਨਾਡੂ ਸ਼ਾਹ ਲੁਬਾਣਾ, ਜੋ ਇਸ ਜਗ੍ਹਾ ਤੇ ਖੇਤੀ ਕਰਦੇ ਸਨ, ਉਹਨਾਂ ਨੇ ਗੁਰੂ ਸਾਹਿਬਾਂ ਦੀ, ਗੁਰਸਿੱਖਾਂ ਦੀ ਤੇ ਨਾਲ ਜੋ ਜੰਗੀ ਯੋਧੇ ਸਨ, ਗੁਰੂ ਸਾਹਿਬ ਦੇ ਘੋੜਸਵਾਰ ਸਨ, ਉਹਨਾਂ ਸਾਰਿਆਂ ਦੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਸੋ Guru Gobind Singh ਪਾਤਸ਼ਾਹ ਭੰਗਾਣੀ ਦੇ ਯੁੱਧ ਤੋਂ ਬਾਅਦ ਅਨੰਦਪੁਰ ਸਾਹਿਬ ਨੂੰ ਜਾਂਦਾ ਇਸ ਜਗ੍ਹਾ ਤੇ ਰੁਕੇ ਸਨ। ਇਸ ਜਗ੍ਹਾ ਦਾ ਨਾਮ ਗੁਰਦੁਆਰਾ ਪਾਤਸ਼ਾਹੀ ਦਸਵੀਂ Nada Sahib, ਭਾਈ ਨਾਡੂ ਸ਼ਾਹ ਲੁਬਾਣਾ ਦੇ ਨਾਮ ਤੋਂ Nada Sahib ਇਹ ਜਿਹੜਾ ਜਗ੍ਹਾ ਹੈ ਪ੍ਰਸਿੱਧ ਹੋਈ ਹੈ। ਇਸ ਤੋਂ ਬਾਅਦ Guru Gobind Singh ਆਪਣੀਆਂ ਫੌਜਾਂ ਦੇ ਨਾਲ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਏ। ਇੱਕ ਗੱਲ ਹੋਰ ਜ਼ਰੂਰ ਦੱਸਣੀ ਚਾਹਾਂਗੇ ਕਿ ਇਸ ਜਗ੍ਹਾ ਤੇ ਹੀ ਸਾਹਿਬਜ਼ਾਦਾ ਅਜੀਤ ਸਿੰਘ ਵੀ ਖੇਡਦੇ ਰਹੇ ਨੇ। ਸੋ ਇਸ ਪਵਿੱਤਰ ਸਥਾਨ ਦੇ ਇਤਿਹਾਸ ਬਾਰੇ ਤੁਹਾਨੂੰ ਅੱਜ ਚਾਨਣਾ ਕਰਾਵਾਂਗੇ ਤੇ ਦਰਸ਼ਨ ਕਰਾਵਾਂਗੇ। ਆਓ ਚੱਲਦੇ ਹਾਂ।
ਰੋਮ ਰੋਮ ਹਰ ਧਿਆਵੈ ਗੁਰਮੁਖ, ਰੋਮ ਰੋਮ ਹਰ ਧਿਆਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੁੱਖ ਗ੍ਰੰਥੀ Gurdwara Sahib ਪਾਤਸ਼ਾਹ ਦਸਵੀਂ Nada Sahib. ਅੱਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਆਪਾਂ ਸਰਬੰਸਦਾਨੀ Guru Gobind Singh ਸਾਹਿਬ ਸੱਚੇ ਪਾਤਸ਼ਾਹ ਨੇ ਜੋ ਗੁਰਦੁਆਰਾ ਸ੍ਰੀ Nada Sahib ਦੀ ਧਰਤੀ ਤੇ ਬਖਸ਼ਿਸ਼ਾਂ ਕੀਤੀਆਂ, ਅੱਜ ਇੱਥੋਂ ਦਾ ਪਾਵਨ ਇਤਿਹਾਸ ਆਪਾਂ ਸਰਵਣ ਕਰਵਾਵਾਂਗੇ। ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਕਲਗੀਧਰ ਪਾਤਸ਼ਾਹ, ਮਰਦ ਅਗੰਬੜੇ ਪੰਥ ਦੇ ਵਾਲੀ, ਪੁੱਤਰਾਂ ਦੇ ਦਾਨੀ, ਨੀਲੇ ਦੇ ਸਾਹ ਸਵਾਰ ਧੰਨ Guru Gobind Singh ਸਾਹਿਬ ਸੱਚੇ ਪਾਤਸ਼ਾਹ। ਹੱਕ ਹੱਕ ਆਗਾਹ Guru Gobind Singh ਸ਼ਾਹੇ ਸ਼ਹਿਨਸ਼ਾਹ Guru Gobind Singh, ਬਰਦੋ ਆਲਮ ਸ਼ਾਹ Guru Gobind Singh, ਖਸਮ ਰਾਜਾ ਕਾਹ Guru Gobind Singh, ਹੱਕ ਹੱਕ ਆਦੇਸ਼ Guru Gobind Singh, ਬਾਦਸ਼ਾਹ ਦਰਵੇਸ਼ Guru Gobind Singh.
ਧੰਨ Guru Gobind Singh ਸਾਹਿਬ ਸੱਚੇ ਪਾਤਸ਼ਾਹ, ਵਾਹ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ Guru Gobind Singh ਸਾਹਿਬ ਸੱਚੇ ਪਾਤਸ਼ਾਹ ਸਰਬੰਸਦਾਨੀ ਜਦੋਂ ਪੌਂਟਾ ਸਾਹਿਬ ਦੀ ਧਰਤੀ ਤੇ ਕਿਰਪਾ ਵਰਤਾ ਰਹੇ ਸਨ ਔਰ ਭੰਗਾਣੀ ਦੀ ਜ਼ੁਲਮ ਦੇ ਖਿਲਾਫ ਪਹਿਲੀ ਜੰਗ ਫਤਿਹ ਕਰਨ ਉਪਰੰਤ ਗੁਰੂ ਕਲਗੀਧਰ ਪਾਤਸ਼ਾਹ ਆਪਣੇ ਪਰਿਵਾਰ ਸਮੇਤ ਔਰ ਫੌਜਾਂ ਦੇ ਸਮੇਤ, ਸੰਗਤਾਂ ਦੇ ਸਮੇਤ ਚਲਦੇ ਚਲਦੇ ਗੁਰੂ ਸਾਹਿਬ ਜੀ ਨਾਹਨ, ਟੋਕਾ ਸਾਹਿਬ, ਰਾਣੀ ਕਾ ਰਾਏਪੁਰ, ਮਾਨਕ ਟੱਬਰਾ ਤੋਂ ਹੁੰਦੇ ਹੋਏ ਸਤਾਰਾਂ ਸੌ ਛਿਆਲੀ ਬਿਕਰਮੀ ਦੇ ਵਿੱਚ ਇਸ ਬੰਜਰ ਪਈ ਧਰਤੀ ਜੋ ਘੱਗਰ ਦਰਿਆ ਦਾ ਕਿਨਾਰਾ ਤੇ ਇੱਕ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ ਸਨ, ਇੱਥੇ ਜੰਗਲੀ ਪਰਗਣਾ ਤੇ ਉੱਚਾ ਟਿੱਬਾ ਸੀ। ਜਦੋਂ ਧੰਨ Guru Gobind Singh ਸਾਹਿਬ ਸੱਚੇ ਪਾਤਸ਼ਾਹ ਨੇ ਇਸ ਧਰਤੀ ਨੂੰ ਪਵਿੱਤਰ ਕੀਤਾ, ਭਾਗ ਲਾਏ, ਧਰਤੀ ਨੂੰ ਵਡਭਾਗਾ ਬਣਾ ਦਿੱਤਾ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਇਹ ਗੁਰੂ ਕੀ ਬਾਣੀ ਦਾ ਫੈਸਲਾ ਹੈ ਕਿ ਜਿਸ ਥਾਂ ਤੇ ਵੀ ਗੁਰੂ ਸਾਹਿਬਾਂ ਨੇ ਆਪਣੇ ਚਰਨ ਪਾਏ, ਉਹ ਧਰਤੀ ਪਾਵਨ ਤੇ ਪਵਿੱਤਰ ਕਰ ਦਿੱਤੀ, ਉਹ ਧਰਤੀ ਭਾਗਾਂ ਵਾਲੀ ਹੋ ਗਈ, ਫਲਦਾਇਕ ਹੋ ਗਈ। ਉਸ ਉਸ ਸਥਾਨ ਤੋਂ ਮੂੰਹ ਮੰਗਾ ਸੋਈ ਦੇਵਦਾ ਹਰ ਪਿਤਾ, ਸੁਖਦਾਇਕ ਵਾਲੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ। ਸੋ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਜੀ ਕਹਿੰਦੇ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਈ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਜਿੱਥੇ ਗੁਰੂ ਸਾਹਿਬ ਜੀ ਚਰਨ ਪਾਉਂਦੇ ਨੇ, ਬੈਠਦੇ ਨੇ, ਉਹ ਥਾਂ ਸ਼ੋਭਨੀਕ ਹੈ ਤੇ ਉਸ ਸਥਾਨ ਤੇ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਉਹ ਵੀ ਭਾਗਾਂ ਵਾਲੀਆਂ ਬਣ ਜਾਂਦੀਆਂ। ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਕਲਗੀਧਰ ਪਾਤਸ਼ਾਹ ਜਦੋਂ ਆਣ ਕੇ ਇਸ ਧਰਤੀ ਨੂੰ ਭਾਗ ਲਾਏ, ਪਰਿਵਾਰ ਸਮੇਤ, ਫੌਜਾਂ ਸਮੇਤ, ਜਿਸ ਸਥਾਨ ਦੇ ਤੁਸੀਂ ਇਹ ਚੈਨਲ ਦੇ ਰਾਹੀਂ ਪਾਵਨ ਤੇ ਪਵਿੱਤਰ ਦਰਸ਼ਨ ਕਰ ਰਹੇ ਹੋ, ਜਿਹੜਾ ਸਥਾਨ ਦੁਨੀਆ ਦੇ ਵਿੱਚ ਬੜਾ ਪ੍ਰਸਿੱਧ ਹੈ, ਜਿਸ ਅਸਥਾਨ ਤੋਂ ਮੂੰਹ ਮੰਗੀਆਂ ਦਾਤਾਂ ਵੀ ਪ੍ਰਾਪਤ ਹੁੰਦੀਆਂ ਨੇ, ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸੋ ਕਲਗੀਧਰ ਪਾਤਸ਼ਾਹ ਜਦੋਂ ਇਸ ਸਥਾਨ ਤੇ ਆਣ ਕੇ ਕਿਰਪਾ ਵਰਤਾਈ, ਇੱਥੋਂ ਦੇ ਬਾਬਾ ਨਾਡੂ ਸ਼ਾਹ ਜਿਹੜੇ ਇੱਥੇ ਨੇੜੇ ਨਗਰ ਹੈ, ਉਹਨਾਂ ਦੀ ਇਹ ਜ਼ਮੀਨ ਸੀ ਤੇ ਉਹ ਉਸ ਸਮੇਂ ਜਦੋਂ ਕਲਗੀਧਰ ਪਾਤਸ਼ਾਹ ਇੱਥੇ ਆਏ ਆ ਨਾ, ਉਦੋਂ ਬਾਬਾ ਨਾਡੂ ਸ਼ਾਹ ਇੱਥੇ ਆਪਣੇ ਪਸ਼ੂ ਚਾਰਦੇ ਸੀ, ਆਪਣੇ ਡੰਗਰ ਮੱਝਾਂ ਗਾਵਾਂ ਜਿਹੜੀਆਂ ਸੀ ਉਹ ਚਾਰ ਰਹੇ ਸੀ, ਕਿਉਂਕਿ ਇਹ ਸਾਰਾ ਹੀ ਇਹ ਜੰਗਲ ਹੁੰਦਾ ਸੀ ਉਸ ਸਮੇਂ। ਤਾਂ ਜ਼ਿਮੀਂਦਾਰ ਸੀ ਬਾਬਾ ਨਾਡੂ ਸ਼ਾਹ। ਉਹ ਸਮੇਂ ਜਦੋਂ ਪਤਾ ਲੱਗਿਆ ਗੁਰੂ ਸਾਹਿਬ ਜੀ ਦੇ ਆਉਣ ਦਾ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਇਹ ਬਾਣੀ ਦਾ ਫੈਸਲਾ ਹੈ। ਕਹਿੰਦੇ ਗੁਰੂ ਸਾਹਿਬ ਜੀ ਦਾ ਜਦੋਂ ਆਗਮਨ ਆਉਣਾ ਸੁਣਿਆ ਤੇ ਬਾਬਾ ਨਾਡੂ ਸ਼ਾਹ ਦੇ ਮਨ ਵਿੱਚ ਬੜਾ ਚਾਅ ਪੈਦਾ ਹੋ ਗਿਆ।
ਭਾਗ ਜਾਗੇ ਵੱਡਾ ਭਾਗ ਭੇਟੇ ਗੁਰ ਦੇਵਾ, ਕਿਉਂਕਿ ਪੂਰੇ ਗੁਰੂ ਦੀ ਪ੍ਰਾਪਤੀ, ਪੂਰੇ ਗੁਰੂ ਸਾਹਿਬ ਜੀ ਦੇ ਦਰਸ਼ਨ ਭਾਗਾਂ ਨਾਲ ਹੁੰਦੇ ਨੇ। ਭਾਗਾਂ ਤੋਂ ਬਿਨਾਂ ਦਰਸ਼ਨ ਨਹੀਂ ਹੁੰਦੇ। ਭਾਗਹੀਨ ਪਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਭਾਗਾਂ ਤੋਂ ਬਿਨਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ, ਕਿਉਂਕਿ ਬਹੁਤ ਲੋਕ ਜਿਨ੍ਹਾਂ ਨੂੰ ਪੂਰੇ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ, ਕੋਈ ਡੇਰਿਆਂ ਦੇ ਵਿੱਚ, ਕੋਈ ਮੜੀਆਂ ਮਸਾਣਾਂ ਬੁੱਤਾਂ ਤੇ ਦਰਖਤਾਂ ਨੂੰ ਪੂਜ ਰਹੇ ਨੇ, ਕੋਈ ਪੀਰਾਂ ਫਕੀਰਾਂ ਨੂੰ ਪੂਜ ਰਹੇ ਨੇ, ਕਿਉਂਕਿ ਭਾਗਹੀਨ ਪਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਔਰ ਬਾਬਾ ਨਾਡੂ ਸ਼ਾਹ ਨੂੰ ਸੁਭਾਗ ਪ੍ਰਾਪਤ ਹੋਇਆ ਕਲਗੀਧਰ ਪਾਤਸ਼ਾਹ ਦੀ ਸੇਵਾ ਕਰਨ ਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੇ ਵਿੱਚ ਸੇਵਾ ਦੀ ਬਹੁਤ ਵੱਡੀ ਮਹੱਤਤਾ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨ ਲੱਗੈ ਆਏ, ਜੰਮਣ ਮਰਨਾ ਮਿਟ ਗਿਆ, ਕਾਲਾ ਕੈ ਕਿਛ ਨਾ ਵਸਾਏ। ਇਹ ਗੁਰੂ ਕੀ ਬਾਣੀ ਦਾ ਫੈਸਲਾ ਹੈ। ਸੇਵਾ ਉਹ ਹੁੰਦੀ ਹੈ ਗੁਰੂ ਦਾ ਵੀ ਮਨ ਮੰਨ ਜਾਵੇ, ਗੁਰੂ ਸਾਹਿਬ ਜੀ ਉਹ ਸੇਵਾ ਤੋਂ ਖੁਸ਼ ਹੋ ਜਾਣ ਤੇ ਪ੍ਰਸੰਨ ਹੋ ਜਾਣ। ਇਸੇ ਤਰ੍ਹਾਂ ਹੀ ਬਾਬਾ ਨਾਡੂ ਸ਼ਾਹ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਜਿਹੜੀ ਕਲਗੀਧਰ ਪਾਤਸ਼ਾਹ ਦੀ ਸੇਵਾ, ਪਰਿਵਾਰ ਦੀ ਸੰਗਤਾਂ ਦੀ ਸੇਵਾ ਕੀਤੀ ਹੈ। ਸੇਵਾ ਦਾ ਬਹੁਤ ਵੱਡਾ ਮਹੱਤ ਮਹੱਤਤਾ ਮੈਂ ਬੇਨਤੀ ਕੀਤੀ ਹੈ। ਸੰਗਤ ਦੀ ਬਹੁਤ ਵੱਡੀ ਮਹੱਤਤਾ ਹੈ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਗੁਰੂ ਸਾਹਿਬਾਂ ਦੇ ਦਰਸ਼ਨ, ਸੰਗਤ, ਉਪਦੇਸ਼ ਦੇ ਧਾਰਨੀ ਹੋ ਕੇ ਮਨੁੱਖ ਜਿਹੜਾ ਇਹ ਇਸ ਦੁੱਖਾਂ ਦੇ ਸਮੁੰਦਰ ਤੋਂ ਪਾਰ ਲੰਘ ਜਾਂਦਾ। ਇਸੇ ਤਰ੍ਹਾਂ ਬਾਬਾ ਨਾਡੂ ਸ਼ਾਹ ਨੇ ਤਨ ਮਨ ਧਨ ਕਰਕੇ ਸੇਵਾ ਕੀਤੀ ਔਰ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਲਈ ਹੈ। ਗੁਰੂ ਸਾਹਿਬਾਂ ਨੇ ਪ੍ਰਸੰਨ ਹੋ ਕੇ ਬਖਸ਼ਿਸ਼ਾਂ ਕੀਤੀਆਂ ਨੇ। ਔਰ ਜਦੋਂ ਗੁਰੂ ਸਾਹਿਬ ਜੀ ਇਸ ਸਥਾਨ ਤੇ ਕੁਝ ਸਮਾਂ, ਕੁਝ ਦਿਨ ਰਹਿ ਕੇ ਅੱਗੇ ਫਿਰ ਸ੍ਰੀ ਅਨੰਦਪੁਰ ਸਾਹਿਬ ਨੂੰ, ਜਦੋਂ ਉਹਨਾਂ ਨੇ ਆਪਣੇ ਨਿੱਜੀ ਘਰ ਨੂੰ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣਾ ਤੇ ਕਲਗੀਧਰ ਪਾਤਸ਼ਾਹ ਪੁੱਛਣ ਲੱਗੇ, ਬਾਬਾ ਨਾਡੂ ਸ਼ਾਹ ਤੁਸੀਂ ਕੀ ਕੰਮ ਕਰਦੇ ਹੋ? ਤੇ ਬਾਬਾ ਨਾਡੂ ਸ਼ਾਹ ਨੇ ਹੱਥ ਜੋੜ ਕੇ ਬੇਨਤੀ ਤੇ ਅਰਦਾਸ ਕੀਤੀ, ਕਲਗੀਧਰ ਪਾਤਸ਼ਾਹ ਮੈਂ ਆਪ ਜੀ ਦਾ ਨਿਮਾਣਾ ਜਿਹਾ ਸੇਵਕ ਹਾਂ ਤੇ ਮੈਂ ਖੇਤੀਬਾੜੀ ਕਰਦਾ, ਮੇਰੇ ਤੇ ਕਿਰਪਾ ਕਰੋ, ਰਹਿਮਤ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਤਾਂ ਕਹਿੰਦੇ ਉਸ ਸਮੇਂ ਗੁਰੂ ਸਾਹਿਬ ਜੀ ਨੇ ਕਿਹਾ, ਤੇਰੀ ਸੇਵਾ ਤੋਂ ਬਹੁਤ ਪ੍ਰਸੰਨ ਹਾਂ। ਤਾਂ ਜਿਹੜੇ ਗੁਰੂ ਸਾਹਿਬ ਜੀ ਨੂੰ ਪ੍ਰਸੰਨ ਕਰ ਲੈਂਦੇ ਨੇ, ਰਝਾ ਲੈਂਦੇ ਨੇ, ਕੋਈ ਸ਼ੱਕ ਨਹੀਂ, ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵਾ ਵਾਲੀਆਂ ਦਾਤਾਂ ਜਿਹੜੀਆਂ ਉਹਨਾਂ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਗੁਰਮੁਖੋ, ਗੁਰੂ ਦਰ ਤੋਂ, ਕਿਉਂਕਿ ਗੁਰੂ ਦਾਤਾ ਹੈ, ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ। ਤੇ ਜੇ ਭਾਵਨਾ ਬਣਾ ਕੇ ਆਪਾਂ ਪੂਰੇ ਗੁਰੂ ਦੀ ਸੇਵਾ ਕਰੀਏ, ਸ਼ਰਨ ਆ ਜਾਈਏ, ਗੁਰੂ ਨੂੰ ਆਪਾਂ ਸਮਰਪਣ ਕਰ ਦਈਏ, ਤੇ ਫਿਰ ਮੂੰਹ ਮੰਗੀਆਂ ਦਾਤਾਂ ਵੀ ਪ੍ਰਾਪਤ ਹੋ ਜਾਂਦੀਆਂ, ਮਨੁੱਖ ਜਨਮ ਵੀ ਸਫਲ ਹੋ ਜਾਂਦਾ ਹੈ, ਇਸ ਭੌਜਲ ਤੋਂ ਪਾਰ ਵੀ ਲੰਘ ਜਾਈਦਾ ਹੁੰਦਾ। ਫਿਰ ਉਹਨਾਂ ਦਾ ਹੀ ਨਾਂ ਹੁੰਦਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਅੱਜ ਬਾਬਾ ਨਾਡੂ ਸ਼ਾਹ ਦਾ ਦੁਨੀਆ ਦੇ ਵਿੱਚ ਨਾਂ ਹੈ। ਕਿਉਂ ਨਾਂ ਹੈ? ਦੁਨੀਆ ਤੇ ਉਦੋਂ ਉਦੋਂ ਵੀ ਬਥੇਰੀ ਹੋਵੇਗੀ, ਅੱਜ ਵੀ ਬਹੁਤ ਹੈ, ਪਰ ਨਾ ਇਸ ਕਰਕੇ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਆਪਾ ਸਮਰਪਣ ਕਰਕੇ ਸੇਵਾ ਕੀਤੀ ਹੈ ਤੇ ਗੁਰੂ ਸਾਹਿਬਾਂ ਦੀ ਖੁਸ਼ੀ ਲਈ ਹੈ। ਤੇ ਜਿਹੜੇ ਖੁਸ਼ੀ ਲੈ ਲੈਂਦੇ ਨੇ, ਬਖਸ਼ਿਸ਼ ਲੈ ਜਾਂਦੇ, ਉਹਨਾਂ ਦਾ ਜਨਮ ਸਫਲਾ ਹੋ ਜਾਂਦਾ, ਨਾ ਉਹਨਾਂ ਦੇ ਰਹਿੰਦਾ, ਬਾਕੀ ਦੇ ਸਾਰੇ ਆਉਣ ਜਾਣ ਵਾਲੇ ਹੁੰਦੇ ਨੇ। ਤਾਂ ਉਸ ਵੇਲੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਨੇ ਬਹੁਤ ਵੱਡੀ ਬਖਸ਼ਿਸ਼ ਇਸ ਸਥਾਨ ਤੇ ਕੀਤੀ ਹੈ। ਭਾਈ ਜੋ ਆਵੇਗਾ, ਇਕੱਲਾ ਬਾਬਾ ਨਾਡੂ ਸ਼ਾਹ ਦੀ ਕਿਰਪਾ ਨਹੀਂ ਹੋਈ, ਜੋ ਇਸ ਸਥਾਨ ਤੇ ਆਵੇਗਾ ਉਹ ਮੂੰਹ ਮੰਗੀਆਂ ਮੁਰਾਦਾਂ ਵੀ ਪਾਵੇਗਾ। ਮੈਂ ਫਿਰ ਬੇਨਤੀ ਕਰਾਂ, ਜੋ ਮੰਗੈ ਠਾਕੁਰ ਆਪਣੇ ਤੇ, ਇਹ ਸ਼ਬਦ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਹੇ ਨੇ। ਫਿਰ ਜੋ ਮਰਜ਼ੀ ਮੰਗ ਲਓ ਭਾਈ, ਭਾਵਨਾ ਹੋਵੇ, ਸ਼ਰਧਾ ਦੀ ਝੋਲੀ ਲੈ ਕਰਕੇ ਆਈਏ ਤੇ ਫਿਰ ਜੋ ਮਰਜ਼ੀ ਦਰ ਤੋਂ ਮੰਗ ਲਈਏ। ਤੇ ਜੇ ਆਪਾਂ ਮਾ ਬਾਲਟੀ ਮੂਧੀ ਮਾਰੀ ਹੋਵੇ ਤੇ ਮੀਂਹ ਪਈ ਜਾਵੇ ਤੇ ਕਹੀਏ ਵੀ ਮੀਂਹ ਤਾਂ ਪਿਆ ਹੀ ਨਹੀਂ, ਪਾਣੀ ਤਾਂ ਭਰਿਆ ਹੀ ਨਹੀਂ, ਪਰ ਮੀਂਹ ਤਾਂ ਪਿਆ ਪਰ ਬਾਲਟੀ ਦਾ ਮੂੰਹ ਮੂਧਾ ਸੀ, ਸਿੱਧਾ ਕਰਕੇ ਰੱਖਦੇ ਤੇ ਭਰ ਜਾਣੀ ਸੀ। ਇਸੇ ਤਰ੍ਹਾਂ ਹਿਰਦਾ ਰੂਪੀ ਝੋਲੀ ਜਦੋਂ ਸ਼ਰਧਾ ਦੀ ਲੈ ਕੇ ਗੁਰੂ ਦਰ ਤੇ ਆਵਾਂਗੇ ਆਪਾਂ, ਤੇ ਗੁਰੂ ਸਾਹਿਬ ਜੀ ਫਿਰ ਨਾਮ ਵਸਤੂ ਪਾ ਕੇ ਨਾਨਕ ਨਦਰੀ ਨਦਰ ਨਿਹਾਲ ਜਿਹੜਾ ਉਹ ਕਰ ਦਿੰਦੇ ਨੇ। ਬਾਬਾ ਨਾਡੂ ਸ਼ਾਹ ਤੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਤੇ ਜੋ ਇਸ ਦਰ ਤੇ ਆਵੇਗਾ ਉਹ ਝੋਲੀਆਂ ਹੀ ਭਰ ਕੇ ਜਾਵੇਗਾ। ਬਹੁਤ ਸੰਗਤਾਂ ਦੇਸ਼ ਵਿਦੇਸ਼ ਦੀਆਂ ਦਾਸ ਨੂੰ ਇੱਥੇ ਮਿਲਦੀਆਂ ਨੇ, ਇਸ ਸਥਾਨ ਤੇ ਆਣ ਕੇ ਦਰਸ਼ਨ ਕਰਦੀਆਂ ਨੇ, ਤਾਂ ਇਹ ਕਹਿੰਦੀਆਂ ਕਿ ਇਸ ਦਰ ਤੋਂ ਹੀ ਸਭ ਕੁਝ ਮਿਲਿਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕੋਈ ਦੋ ਰਾਵਾਂ ਨਹੀਂ ਹੈ। ਸੋ ਬਹੁਤ ਸੰਗਤਾਂ ਦੀ ਸ਼ਰਧਾ ਹੈ ਤੇ ਸ਼ਰਧਾ ਨਾਲ ਜਿਹੜੇ ਆਉਂਦੇ ਨੇ ਝੋਲੀਆਂ ਭਰ ਕੇ ਹੀ ਜਾਂਦੇ ਨੇ। ਸੋ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਫਿਰ ਬਾਬਾ ਨਾਡੂ ਸ਼ਾਹ ਤੇ ਕਿਰਪਾ ਕਰਕੇ ਇੱਥੋਂ ਫਿਰ ਅੱਗੇ ਗੁਰੂ ਸਾਹਿਬ ਜੀ ਵੱਡੀ ਵਰ ਦੇ ਕੇ ਵੱਡੇ ਬਖਸ਼ਿਸ਼ਾਂ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਗਏ ਆ। ਇਹਦਾ ਜਿਹੜਾ ਪ੍ਰਬੰਧ ਹੈ ਗੁਰਦੁਆਰਾ ਸ਼੍ਰੀ Nada Sahib ਦਾ, ਇਹ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਸੁਚੱਜੇ ਢੰਗ ਦੇ ਨਾਲ ਕਰ ਰਹੀ ਹੈ। ਬਹੁਤ ਆਲੀਸ਼ਾਨ ਗੁਰੂ ਸਾਹਿਬਾਂ ਦਾ ਪਾਵਨ ਦਰਬਾਰ ਬਣਿਆ ਹੋਇਆ, ਆਪ ਜੀ ਦਰਸ਼ਨ ਕਰ ਰਹੇ ਹੋ। ਬਹੁਤ ਵੱਡੀ ਗੱਡੀਆਂ ਦੇ ਵਾਸਤੇ ਇੱਥੇ ਪਾਰਕਿੰਗ ਬਣੀ ਹੋਈ ਹੈ, ਰਹਿਣ ਵਾਸਤੇ ਸੰਗਤਾਂ ਦੇ ਵਾਸਤੇ ਸਰਾਂ ਬਹੁਤ ਵੱਡੀ ਬਣੀ ਹੋਈ ਹੈ। ਇੱਥੇ ਡਸਵੀ ਫ੍ਰੀ ਡਿਸਪੈਂਸਰੀ ਹੈ। ਸੋ ਇੱਥੇ ਇਸ ਸਥਾਨ ਤੇ ਪੂਰਨਮਾਸ਼ੀ ਦਾ ਜੋੜ ਮੇਲਾ ਜਿਹੜਾ ਹਰ ਮਹੀਨੇ ਬਹੁਤ ਵੱਡੀ ਪੱਧਰ ਤੇ ਸੰਗਤਾਂ ਮਨਾਉਂਦੀਆਂ ਨੇ। ਇੱਥੇ ਗੁਰੂ ਸਾਹਿਬਾਂ ਦੇ ਗੁਰਪੁਰਬ ਬਹੁਤ ਵੱਡੀ ਪੱਧਰ ਤੇ ਮਨਾਏ ਜਾਂਦੇ ਨੇ। ਸੋ ਪੂਰੇ ਪ੍ਰਬੰਧ ਨੇ, ਜਿਤਨੇ ਵੀ ਦੇਸ਼ ਵਿਦੇਸ਼ ਵਿੱਚੋਂ ਟੂਰ ਆਉਂਦੇ ਨੇ, ਕਿਉਂਕਿ ਪਾਰਕਿੰਗ ਬਹੁਤ ਵੱਡੀ ਹੈ, ਪਾ- ਪਾਰਕ ਦੀ ਸਹੂਲਤ ਹੈ, ਰਹਿਣ ਦੀ ਸਹੂਲਤ ਹੈ, ਚੌਵੀ ਘੰਟੇ ਲੰਗਰ ਹੈ। ਇਸ ਕਰਕੇ ਇਹ ਬਿਲਕੁਲ ਚੰਡੀਗੜ੍ਹ ਦੇ ਨੇੜੇ ਹੈ। ਇੱਕ ਪਾਸੇ ਹਿਮਾਚਲ ਹੈ, ਹਰਿਆਣਾ ਹੈ, ਇੱਕ ਪਾਸੇ ਪੰਜਾਬ ਹੈ, ਬਿਲਕੁਲ ਸੈਂਟਰ ਦੇ ਵਿੱਚ ਚੰਡੀਗੜ੍ਹ ਦੇ ਨਾਲ ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ Nada Sahib ਜ਼ਿਲ੍ਹਾ Panchkula ਨੇੜੇ ਚੰਡੀਗੜ੍ਹ ਦੇ ਹੈ। ਸੋ ਬੇਨਤੀ ਹੈ।
ਕਿ ਭਾਈ ਆਪ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਗੁਰਦੁਆਰਾ ਸ਼੍ਰੀ Nada Sahib ਦਰਸ਼ਨ ਕਰਾਓ। ਇੱਥੇ ਬਹੁਤ ਵੱਡੀਆਂ ਬਖਸ਼ਿਸ਼ਾਂ ਗੁਰੂ ਸਾਹਿਬਾਂ ਨੇ ਕੀਤੀਆਂ। ਛੋਟੇ ਹੁੰਦੇ ਬਾਬਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਵੀ ਇੱਥੇ ਖੇਡੇ। ਸੋ ਜੋ ਭਾਵਨਾ ਨਾਲ ਆਵੇਗਾ ਬਖਸ਼ਿਸ਼ਾਂ ਲੈ ਕੇ ਜਾਵੇਗਾ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ। ਨਸ਼ਿਆਂ ਦਾ, ਭੈੜੀਆਂ ਬੁਰਾਈਆਂ ਸਮਾਜ ਵਿੱਚ ਬਹੁਤ ਘਰ ਕਰ ਚੁੱਕੀਆਂ ਨੇ। ਮੈਂ ਬੇਨਤੀ ਕਰਾਂ, ਆਪ ਆਪਣੇ ਬੱਚਿਆਂ ਨੂੰ ਛੋਟੀ ਉਮਰ ਤੋਂ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਓ, ਇਤਿਹਾਸ ਨਾਲ ਜੋੜੋ। ਮਾਣ ਮੱਤਾ ਸਾਡਾ ਇਤਿਹਾਸ ਹੈ। ਖੰਡੇ ਦੀ ਪੌਲ ਆਪ ਛਕੋ ਤੇ ਆਪਣੇ ਬੱਚਿਆਂ ਨੂੰ ਛਕਾਓ। ਅਸੀਂ ਨਸ਼ੇ ਵਰਗੀਆਂ ਲਾਹਨਤਾਂ ਤੇ ਭੈੜੀਆਂ ਬੁਰਾਈਆਂ ਸਮਾਜ ਦੇ ਵਿੱਚੋਂ ਖਤਮ ਕਰ ਸਕੀਏ ਤੇ ਸਮਾਜ ਨੂੰ ਸੋਹਣਾ ਬਣਾ ਸਕੀਏ। ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਤੇ ਇਹ ਆਪਣਾ ਜਨਮ ਸਫਲਾ ਕਰੀਏ। ਹਰ ਪੂਰਨਮਾਸ਼ੀ ਨੂੰ ਗਿਆਰਾਂ ਵਜੇ ਗੁਰਦੁਆਰਾ ਸ਼੍ਰੀ Nada Sahib ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ। ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਤੇ ਆਪਣਾ ਪੀਵੋ ਪੌਲ ਖੰਡੇ ਤਰ ਹੋਏ ਜਨਮ ਸੁਹੇਲਾ, ਇਹ ਜਨਮ ਨੂੰ ਸੁਹੇਲਾ ਕਰੋ। ਸੋ ਗੁਰੂ ਸਿਫਤ ਇਹ ਟੀਵੀ ਚੈਨਲ ਜਿਹੜਾ ਇਹ ਤੁਹਾਨੂੰ ਦਰਸ਼ਨ ਕਰਵਾ ਰਿਹਾ ਗੁਰਦੁਆਰਾ ਸ਼੍ਰੀ Nada Sahib ਦੇ ਪਾਵਨ ਪਵਿੱਤਰ ਸਥਾਨ ਦੇ। ਚੈਨਲ ਦਾ ਬਹੁਤ ਬਹੁਤ ਧੰਨਵਾਦ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਜੀ ਸਭਨਾਂ ਤੇ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ।